ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਗੁਰਜੰਟ ਸਿੰਘ ਹੈਗਾ।
ਵੀਰ ਜੀ, ਜਿਹੜੇ ਆਪਾਂ ਹੁਣ ਰੋਡ ਤੇ ਦੇਖੇ ਆ, ਜਿਹੜੇ 10 ਤੋਂ 15 ਫੁੱਟ ਲੰਬੇ ਟੋਏ ਪਏ ਹੋਏ ਨੇ ਤੇ 5 ਤੋਂ 6 ਫੁੱਟ ਡੂੰਘੇ ਨੇ, ਤੇ ਜਿਹੜਾ ਨੈਸ਼ਨਲ ਅਥਾਰਟੀ ਆ, ਉਦੋਂ ਆਪਾਂ ਕੀ ਮੰਗ ਕਰਦੇ ਆ ਜਾਂ ਪੰਜਾਬ ਸਰਕਾਰ ਤੋਂ ਇਸ ਸੰਬੰਧੀ?
ਦੇਖੋ, ਅਸੀਂ ਖੰਨੇ ਤੋਂ ਸਾਹਨੇਵਾਲ ਵੱਲ ਨੂੰ ਜਾ ਰਹੇ ਸੀਗੇ। ਜਦੋਂ ਤੁਹਾਨੂੰ ਅਸੀਂ ਬੀਜੇ ਕੋਲ, ਕਲਾਰ ਹਸਪੀਟਲ ਕੋਲ ਖੜੇ ਦੇਖਿਆ, ਵੀਡੀਓ ਕਰਦੇ ਦੇਖਿਆ, ਤਾਂ ਜਦੋਂ ਅਸੀਂ ਰੁਕੇ ਤਾਂ ਅਸੀਂ ਦੇਖ ਕੇ ਖੁਦ ਹੈਰਾਨ ਹੋ ਗਏ ਆ ਵੀ ਐਡੇ ਐਡੇ ਗੱਡੇ ਹਾਈਵੇ ਤੇ ਪਏ ਹੋਏ ਆ, ਹਨਾ, ਕਿਉਂਕਿ ਬਾਰਿਸ਼ਾਂ ਦੇ ਦਿਨ ਚੱਲਦੇ ਸੀਗੇ, ਉਹਦੇ ਕਰਕੇ ਸੜਕਾਂ ਦੇ ਥੱਲਿਓਂ ਮਿੱਟੀ ਖਿਸਕ ਗਈ ਆ, ਜਿਹਦੇ ਕਰਕੇ ਉਹ ਧੱਸ ਗਈਆਂ ਨੇ ਸੜਕਾਂ। ਠੀਕ ਹੈ ਜੀ। ਇਸ ਕਰਕੇ ਅਸੀਂ ਨੈਸ਼ਨਲ ਹਾਈਵੇ ਅਥਾਰਟੀ ਨੂੰ ਤੇ ਪੰਜਾਬ ਸਰਕਾਰ ਤੇ ਸੈਂਟਰ ਗਵਰਨਮੈਂਟ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਨੈਸ਼ਨਲ ਹਾਈਵੇ ਤੇ ਇਹੋ ਜਿਹੇ ਖੱਡੇ ਪੈ ਰਹੇ ਨੇ, ਉਹਨਾਂ ਨੂੰ ਨਾਲ ਦੀ ਨਾਲ ਭਰਿਆ ਜਾਵੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਠੀਕ ਹੈ ਜੀ। ਅਸੀਂ ਇਹ ਕੋਈ ਸਰਕਾਰ ਨੂੰ ਵਿਰੋਧ ਲਈ ਨਹੀਂ ਪਾ ਰਹੇ, ਅਸੀਂ ਸਿਰਫ ਇੱਕ ਪ੍ਰਸ਼ਾਸਨ ਨੂੰ ਸੁਚੇਤ ਕਰ ਰਹੇ ਹਾਂ, ਕਿਉਂਕਿ ਸਾਡਾ ਵੀ ਫਰਜ਼ ਬਣਦਾ ਹੈਗਾ ਆ ਵੀ ਅਗਰ ਕੋਈ ਐਦਾਂ ਦੀ ਕੋਈ ਅਣਸੁਖਾਵੀਂ ਘਟਨਾ ਨੂੰ ਰੋਕਣਾ ਤਾਂ ਸਾਨੂੰ ਉਹ ਰਾਹਾਂ ਦੇ ਵਿੱਚ ਅਗਰ ਕੋਈ ਐਦਾਂ ਦੇ ਖੱਡੇ ਦਿਖਦੇ ਆ ਤਾਂ ਉਹਦੇ ਬਾਰੇ ਪ੍ਰਸ਼ਾਸਨ ਨੂੰ ਸੂਚਿਤ ਕਰਨਾ ਚਾਹੀਦਾ ਹੈਗਾ। ਸੋ ਅਸੀਂ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਇਹਨਾਂ ਖੱਡਿਆਂ ਨੂੰ ਭਰਿਆ ਜਾਵੇ। ਧੰਨਵਾਦ ਜੀ।
ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਖੰਨਾ ਹਾਈਵੇ ਤੇ, ਜਿੱਥੇ ਖੰਨੇ ਤੋਂ ਸਾਹਨੇਵਾਲ ਰੋਡ ਆਪਾਂ ਜਾਂਦੇ ਆ, ਨੇੜੇ ਕਲਾਰ ਹਸਪਤਾਲ ਦੇ ਕੋਲ ਇੱਕ ਬਹੁਤ ਵੱਡੇ ਵੱਡੇ ਟੋਏ ਪਏ ਆ। ਟੋਏ ਵੀ 10 ਤੋਂ 15 ਫੁੱਟ ਲੰਬੇ ਨੇ ਤੇ 5 ਤੋਂ 6 ਫੁੱਟ ਚੌੜੇ ਆ। ਉੱਥੇ ਕਿਸੇ ਟਾਈਮ ਵੀ ਕੋਈ ਅਣਸੁਖਾਵੀਂ ਘਟਨਾ ਰਾਤ ਨੂੰ ਜਿਵੇਂ ਵਾਪਰ ਸਕਦੀ ਆ। ਪ੍ਰਸ਼ਾਸਨ ਸੁੱਤਾ ਪਿਆ ਵਾ। ਉੱਥੇ ਗੱਲ ਕਰੀਏ ਸਾਹਨੇਵਾਲ ਬੱਸ ਸਟੈਂਡ ਦੇ ਕੋਲ 15 ਫੁੱਟ ਜਿਹੜਾ ਲੰਬਾ ਵਾ, ਉਹ ਪਾੜ ਪਿਆ ਹੋਇਆ ਉੱਚੇ ਪੁਲ ਤੇ, ਉਹ ਵੀ ਪ੍ਰਸ਼ਾਸਨ ਸੁੱਤਾ ਪਿਆ। ਜਦੋਂ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਆ, ਪ੍ਰਸ਼ਾਸਨ ਕਹਿੰਦਾ ਜੀ ਇਹ ਤਾਂ ਅਣਸੁਖਾਵੀਂ ਹੋ ਗਈ, ਸਾਨੂੰ ਪਤਾ ਨਹੀਂ। ਲੇਕਿਨ ਹੁਣ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ। ਸਾਡੇ ਨਾਲ ਰਾਹਗੀਰ ਵੀਰ ਜੀ ਹਾਜ਼ਰ ਨੇ। ਵੀਰ ਜੀ, ਤੁਹਾਡਾ ਚੈਨਲ ਤੇ ਸਵਾਗਤ ਆ। ਜਿਹੜੇ ਅੱਜ ਆਪਾਂ ਟੋਏ ਦੇਖ ਰਹੇ ਆ, ਉਹਨਾਂ ਬਾਰੇ ਕੀ ਕਹਿ ਰਹੇ ਆ?
ਜੀ, ਪਹਿਲਾਂ ਤਾਂ GDS channel ਦਾ ਜਸਵੀਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਰਾਹ ਦੇ ਵਿੱਚ ਰੁਕੇ ਤੇ ਇਹ ਜਿਹੜੇ ਸੜਕ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਖੱਡੇ ਪਏ ਆ, ਇਹਦੇ ਲਈ ਗੱਲਬਾਤ ਕੀਤੀ। ਮੈਂ ਵੀ ਰਾਹ 'ਚੋਂ ਜਾ ਰਿਹਾ ਸੀ, ਸੰਬੰਧਿਤ ਤੁਸੀਂ ਰੋਕਿਆ ਤੇ ਆਪਾਂ ਅੱਗੇ ਇਸ ਵਿਸ਼ੇ ਤੇ ਗੱਲ ਕੀਤੀ। ਇਸ ਵਿਸ਼ੇ ਦੇ ਸੰਬੰਧ ਦੇ ਵਿੱਚ ਮੇਰੀ ਹੁਣੇ National Highway Authority of India ਦੇ ਜਿਹੜੇ ਵੀ ਇੱਥੇ ਮੁਲਾਜ਼ਮ ਨੇ, ਉਹਨਾਂ ਦੇ ਇੰਜੀਨੀਅਰ ਸਾਹਿਬਾਨ ਨੇ, ਉਹਨਾਂ ਨਾਲ ਮੇਰੀ ਗੱਲਬਾਤ ਹੋ ਗਈ ਤੇ ਉਹ ਜਲਦੀ ਅੱਜ ਦੇ ਦਿਨ ਹੀ, ਪ੍ਰੈਜ਼ੈਂਟ ਟਾਈਮ ਤੇ ਟਾਈਮ ਹੀ ਉਹ ਕਹਿੰਦੇ ਜੀ ਅਸੀਂ ਇਹਨੂੰ ਠੀਕ ਕਰਾ ਦਾਂਗੇ। ਤੇ ਮੈਂ ਆਮ ਆਦਮੀ ਪਾਰਟੀ ਤੋਂ ਇੰਡਸਟਰੀ ਐਂਡ ਟ੍ਰੇਡ ਵਿਧਾਨ ਸਭਾ ਕਮੇਟੀ ਮੈਂਬਰ ਹੋਣ ਦੇ ਨਾਤੇ ਇਹ ਆਪਣੀ ਜ਼ਿੰਮੇਵਾਰੀ ਸਮਝਦਾ ਕਿ ਜਿਹੜੇ ਇਹ ਵਰਕ ਨੇ, ਦੇਖੋ, ਤੁਹਾਡਾ ਇੱਕ ਮੋਹਤਬਰ ਵਿਅਕਤੀ ਹੋਣ ਦੇ ਨਾਮ ਤੇ ਇਹ ਬਣਦਾ ਕਿ ਤੁਸੀਂ ਸੰਬੰਧਿਤ ਅਥਾਰਟੀਜ਼ ਨੂੰ ਕਹੋ ਤੇ ਸੰਬੰਧਿਤ ਅਥਾਰਟੀਜ਼ ਇਸ ਚੀਜ਼ ਦਾ ਲੈਂਦੇ ਹੋਏ, ਸੰਗਿਆਨ ਲੈਂਦੇ ਹੋਏ ਉਹਨੂੰ ਜਲਦੀ ਕੰਮ ਕਰਾਵੇ। ਤੇ ਜਿਵੇਂ ਸਮਾਜ ਦੇ ਵਿੱਚ ਜੋ ਵੀ ਕੋਈ ਕੁਰੀਤੀਆਂ ਨੇ, ਉਹ ਇਸੇ ਤਰ੍ਹਾਂ ਦੂਰ ਹੁੰਦੀਆਂ ਨੇ। ਤੁਸੀਂ ਆਪਣੇ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਚੀਜ਼ਾਂ ਦਿਖਾਉਂਦੇ ਹੋ, ਇਹ ਬੜੀ ਜਲਦੀ ਜਿਹੜਾ ਹੈਗਾ ਜੀ ਇਹ ਠੀਕ ਹੋ ਜਾਏਗਾ, ਇਹ ਅੱਜ ਹੀ ਠੀਕ ਹੋ ਜਾਏਗਾ।
ਠੀਕ ਹੈ ਜੀ। GDS।